ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅਤੇ ਇਸ ਸਮੇਂ ਆਪਾਂ ਜਿਹੜੀ ਮੌਕੇ 'ਤੇ ਕਣਕ ਦੀ ਫਸਲ ਦੀ ਹਾਲਾਤ ਨੇ ਜਿਹੜੇ ਜਾਂ ਵੱਖ-ਵੱਖ ਕਿਸਮਾਂ ਦੇ ਵਿੱਚ ਪਰਫੋਰਮੈਂਸ ਕਿਹਦੀ ਬੈਸਟ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਮੈਂ ਜਿੰਨੇ ਕੁ ਫੀਲਡ ਦੇਖੇ ਆ, ਜਿੰਨੇ ਕੁ ਖੇਤ ਦੇਖੇ, ਵੱਖ-ਵੱਖ ਕਿਸਮਾਂ ਦਾ ਨਿਰੀਖਣ ਕੀਤਾ, ਬਿਜਾਈ ਦੇ ਸਮੇਂ ਅਨੁਸਾਰ, ਮੌਜੂਦਾ ਮੌਸਮ ਅਨੁਸਾਰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਕਿਰਪਾ ਕਰਕੇ ਤੁਸੀਂ ਵੀ ਆਪਣੀ ਜਿਹੜੀ ਤੁਸੀਂ ਕਿਸਮ ਬੀਜੀ ਹੈ ਅਤੇ ਉਹਦੇ ਬਾਰੇ ਤੁਹਾਨੂੰ ਕੀ ਲੱਗਦਾ, ਕਿਉਂਕਿ ਮੌਸਮ ਦੇ ਉੱਤੇ ਨਿਰਭਰ ਕਰਦਾ। ਕਈ ਕਿਸਾਨ ਵੀ ਕਹਿੰਦੇ ਕਿ ਮੌਸਮ 'ਤੇ ਜਿਹੜਾ ਝਾੜ ਨਿਰਭਰ ਆ, ਮੌਸਮ 'ਤੇ ਨਿਰਭਰ ਕਰਦਾ, ਇਹ ਇੱਕ ਪੱਖ ਹੈ, ਇਹ ਨਹੀਂ ਕਿ ਮੌਸਮ 'ਤੇ ਹੀ ਨਿਰਭਰ ਕਰਦਾ। ਸਭ ਤੋਂ ਪਹਿਲਾਂ ਆਪਾਂ ਬੀਜ ਬੀਜਦੇ ਹਾਂ, ਉਹਦੇ ਵਿੱਚ ਸੋਧ ਕੀਤੀ ਨਹੀਂ ਕੀਤੀ, ਬੀਜ ਦੀ ਮਾਤਰਾ ਕਿੰਨੀ ਪਾਈ, ਵੱਤਰ ਕਿੰਨਾ ਕੁ ਸੀਗਾ ਬਿਜਾਈ ਟਾਈਮ, ਨਦੀਨਾਂ ਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕੀਤਾ, ਖਾਦਾਂ ਜਿਹੜੀਆਂ ਕਿਹੜੇ ਸਮੇਂ 'ਤੇ ਕਿਹੜੀ ਪਾਈ, ਜ਼ਰੂਰਤ ਅਨੁਸਾਰ ਸਾਰੀਆਂ ਪਾਈਆਂ ਜਾਂ ਨਹੀਂ ਪਾਈਆਂ, ਸਪਰੇਆਂ ਜ਼ਰੂਰਤ ਅਨੁਸਾਰ ਕੀਤੀਆਂ ਜਾਂ ਨਹੀਂ ਕੀਤੀਆਂ, ਜਿਹੜਾ ਗੋਭ ਸਮੇਂ ਆਪਾਂ ਜਿਹੜਾ NPK ਵਗੈਰਾ ਕੋਈ ਉੱਲੀ ਨਾਸ਼ਕ ਜ਼ਰੂਰਤ ਅਨੁਸਾਰ ਕੀਤਾ ਜਾਂ ਨਹੀਂ ਕੀਤਾ, ਪਾਣੀ ਸਹੀ ਸਮੇਂ 'ਤੇ ਆਪਾਂ ਲਾਇਆ ਜਾਂ ਨਹੀਂ ਲਾਇਆ, ਇਹਨਾਂ ਗੱਲਾਂ 'ਤੇ ਵੀ ਵੱਡਾ ਪ੍ਰਭਾਵ ਹੁੰਦਾ। ਜੇ ਆਪਾਂ ਬੀਜ ਬੀਜ ਕੇ ਅਤੇ ਉਹਨੂੰ ਛੱਡ ਦਈਏ ਵੀ ਮੌਸਮ ਹੋਊਗਾ ਤਾਂ ਹੋ ਜਾਊਗਾ, ਇਹ ਫੇਰ ਨਹੀਂ ਹੁੰਦਾ। ਆਪਾਂ ਆਪਦੇ ਵੱਲੋਂ ਕਰਨੀ ਪੂਰੀ ਕੋਸ਼ਿਸ਼। ਮੌਸਮ 'ਤੇ ਤਾਂ ਹੁੰਦਾ ਕਿ ਗੜੇਮਾਰੀ ਵਗੈਰਾ ਖਰਾਬ ਕਰਦੀ ਜ਼ਿਆਦਾ। ਵੈਸੇ ਜੇ ਕਈ ਵਾਰ ਉੱਚ ਤਾਪਮਾਨ ਥੋੜ੍ਹਾ ਬਹੁਤ ਹੋ ਜੇ, ਕਈ ਕਿਸਮਾਂ ਉਹਨੂੰ ਜ਼ਿਆਦਾ ਸਹਿਣ ਕਰਨ ਦੀ ਤਾਕਤ ਰੱਖਦੀਆਂ, ਕਈ ਨਹੀਂ ਕਰਦੀਆਂ। ਆਪਾਂ ਕਈ ਕਿਸਾਨ ਵੀਰ NPK ਕਰ ਰਹਿੰਦੇ ਆ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ, ਕਈ ਨਹੀਂ ਕਰਦੇ। ਇਹਨਾਂ ਚੀਜ਼ਾਂ ਦਾ ਵੀ ਫਰਕ ਪੈਂਦਾ। ਕਈ ਕਿਸਮਾਂ ਦੀ ਬਿਜਾਈ ਅਗੇਤੀ ਹੋਈ, ਉਹ 'ਤੇ ਪ੍ਰਭਾਵ ਮਾੜਾ ਪੈ ਜਾਂਦਾ ਲੋ ਟੈਂਪਰੇਚਰ ਦਾ, ਜਿਹੜੀ ਸਹੀ ਸਮੇਂ 'ਤੇ ਕੀਤੀ ਉਹ 'ਤੇ ਨਹੀਂ ਪੈਂਦਾ। ਸੋ ਜਿੰਨੇ ਕੁ ਮੈਂ ਕੰਡੀਸ਼ਨ ਦੇਖੀ ਹੈ, PBW 826 ਤੋਂ ਲੈ ਕੇ 869 ਹੋ ਗਈ, 824, 803 ਹੈ, PBW 766 ਹੈ, HD 3086, HD 2967 ਹੈ, PBW 677 ਹੈ, 725 ਹੈ, ਜਿਹੜੀ ਸੁਨਹਿਰੀ 766 ਦੇ ਬਾਰੇ ਗੱਲ ਕੀਤੀ ਹੈ, ਅਤੇ ਹੋਰ ਕਿਸਮਾਂ, ਅਤੇ DBW 187, 222, 303, 327, 332, 370, 71, 72। ਮੈਨੂੰ ਜਿਹੜਾ ਇਹ ਲੱਗਿਆ, ਜਿਹੜੀਆਂ ਨਵੀਆਂ ਕਿਸਮਾਂ 'ਚੋਂ ਖਾਸ ਤੌਰ 'ਤੇ ਜਿਹੜੀ PBW 826 ਜਾਂ 327 ਹੈ, ਜਿਹੜੀ ਅਕਤੂਬਰ 'ਚ ਬਿਜਾਈ ਹੋਈ, ਖਾਸ ਤੌਰ 'ਤੇ 25, 27, 28 ਅਕਤੂਬਰ ਤੱਕ, ਉਹਦੇ ਨਾਲੋਂ 5 ਤੋਂ 15 ਨਵੰਬਰ ਵਾਲੀ PBW 826 ਜਾਂ 327 ਉਹ ਚੰਗੀ ਰਹੂਗੀ। ਕਾਰਨ ਲੋ ਟੈਂਪਰੇਚਰ ਦੇ ਵਿੱਚ ਜਿੱਥੇ ਨਿਸਾਰਾ ਹੋਇਆ, ਉਹਦੇ ਉੱਤੇ ਜਿਹੜੀ ਦਾਣੇ ਦੀ ਭਰਨ ਦੇ ਵਿੱਚ ਦਿੱਕਤ ਆ ਸਕਦੀ ਹੈ।
ਦੂਸਰੀ ਜਿਹੜੀਆਂ ਦੂਜੀਆਂ ਕਿਸਮਾਂ ਨੇ 187, 222, 303 ਚੋਂ ਬਹੁਤ ਸ਼ਾਨਦਾਰ ਦਿੱਖ ਹੈ। 303 'ਚ ਘੱਟ ਬੀਜ ਨਾਲ ਉਨੀ ਵਧੀਆ ਪਰਫੋਰਮੈਂਸ ਨਹੀਂ ਦਿੰਦੀ, ਜ਼ਰੂਰਤ ਅਨੁਸਾਰ ਬੀਜ ਪਾਇਆ ਹੋਵੇ। 187 ਘੱਟ ਬੀਜ 'ਚ ਵੀ ਵਧੀਆ ਪਰਫੋਰਮ ਕਰ ਜਾਂਦੀ ਹੈ। 222 ਵੀ ਠੀਕ ਪਰਫੋਰਮ ਕਰ ਜਾਂਦੀ, ਪਰ 303 'ਚ ਜੇ ਘੱਟ ਬੀਜ ਪਾਇਆ ਉਹ ਵਧੀਆ ਪਰਫੋਰਮੈਂਸ ਨਹੀਂ ਹੋਊ। ਜਿੱਥੇ ਬੀਜ ਪੂਰਾ 303 ਸ਼ਾਨਦਾਰ ਖੜ੍ਹੀ ਹੈ, ਪੂਰਾ ਕੰਪੀਟੀਸ਼ਨ ਹੈ। ਅਤੇ ਜੇ ਮੈਂ ਦਿੱਖ ਵਾਈਜ਼ ਇਸ ਟਾਈਮ ਗੱਲ ਕਰਾਂ, 187 ਇਸ ਟਾਈਮ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਨਿਖਰਦੀ ਨਜ਼ਰ ਆ ਰਹੀ ਹੈ। ਝਾੜ ਦੇ ਵਿੱਚ ਬਹੁਤ ਵਧੀਆ ਝਾੜ ਦੀ ਆਸ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ 372 ਵੀ ਬਹੁਤ ਸ਼ਾਨਦਾਰ ਖੜ੍ਹੀ ਹੈ। ਜਿਹੜੀ 5 ਤੋਂ 15 ਵਾਲੀ 826 ਜਾਂ 327 ਹੈ। ਮੈਨੂੰ ਲੱਗਦਾ ਵੀ ਜੇ ਪਰਮਾਤਮਾ ਕਿਰਪਾ ਕਰਨ, ਗੜੇਮਾਰੀ ਵਗੈਰਾ ਨਾ ਹੋਵੇ, 27-28 ਕੁਇੰਟਲ ਤੱਕ ਝਾੜ ਰਹਿਣ ਦੀ ਉਮੀਦ ਆ ਆਪਣੀ ਮਿਹਨਤ ਪੱਲੇ, ਕਿਉਂਕਿ ਜੀਵੇ ਆਸਾਂ ਮਰੇ ਨਿਰਾਸਾ, ਆਪਾਂ ਨੂੰ ਆਸ ਕਰਨੀ ਵੀ ਚਾਹੀਦੀ ਹੈ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਵੱਢੇ 'ਤੇ ਦੇਖਾਂਗੇ, ਨਹੀਂ, ਜਦੋਂ ਆਪਾਂ ਮਿਹਨਤ ਕੀਤੀ ਹੈ ਉਸ ਚੀਜ਼ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਅਨੁਮਾਨ ਲਾਉਣਾ ਜਾਂ ਉਹਦੀ ਦੇਖਭਾਲ ਕਰਨੀ, ਕਿਉਂਕਿ ਇਸ ਟਾਈਮ ਜਿੱਥੇ ਜ਼ਰੂਰਤ ਆ ਪਾਣੀ ਲਾਓ, NPK spray ਕਰੋ, ਕਿਸੇ ਕਿਸਮ ਦੀ ਕੋਈ ਘਾਟ ਆਪਦੇ ਵੱਲੋਂ ਨਾ ਰਹਿਣ ਦਿਓ। ਬਾਕੀ ਪਰਮਾਤਮਾ ਦੀ ਜਿਵੇਂ ਮਰਜ਼ੀ ਹੋਈ। ਬਹੁਤ ਬਹੁਤ ਆਪਾਂ ਪਰਮਾਤਮਾ ਮੂਹਰੇ ਅਰਦਾਸ ਹੀ ਕਰ ਸਕਦੇ ਹਾਂ। ਬਾਕੀ ਗੜੇਮਾਰੀ ਤੋਂ ਬਚਾਅ ਰਵੇ, ਇਹੀ ਅਰਦਾਸ ਹੈ। ਹਨੇਰੀ ਝੱਖੜ ਵਗੈਰਾ ਤਾਂ ਝੱਲ ਜਾਂਦੀਆਂ ਹੁੰਦੀਆਂ ਫਸਲਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।